ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਵੀ ਕੱਲ੍ਹ ਪਰਸੋਂ ਦੀ ਗਰਮੀ ਲੱਗੀ ਪਈ ਹੈਗੀ, ਤੁਸੀਂ ਵੀ ਬਚ ਕੇ ਰਿਹਾ ਕਰੋ, ਆਪਣੇ ਬੱਚਿਆਂ ਨੂੰ ਧਿਆਨ ਨਾਲ ਰੱਖਿਆ ਕਰੋ। ਆ ਗਈ ਨਵੀਂ, ਨਵੀਂ ਨਹਾਈ ਜਾਂਦੀ ਹੈਗੀ ਤੇ ਮੈਂ ਉਹਨੂੰ ਆਖਿਆ ਪਹਿਲਾਂ ਨਹਾ ਲਾ, ਫੇਰ ਕੰਮ ਕਰ ਲਈ ਜਿਹੜਾ ਸਕੂਲ ਦਾ ਰਹਿੰਦਾ ਤੇਰਾ। ਤੇ ਵੀਡੀਓ ਵੀ ਮੇਰੀ ਥੋੜ੍ਹੀ ਜਿਹੀ ਪਹਿਲਾਂ ਦੀ ਬਣੀ ਪਈ ਹੈਗੀ, ਉਹ ਵੀ ਨਹੀਂ ਮੈਂ ਅਪਲੋਡ ਕੀਤੀ ਗੀ ਕਿਉਂਕਿ ਮੇਰਾ ਚਿੱਤ ਨਹੀਂ ਸੀ ਠੀਕ। ਫਿਰ ਮੈਂ ਕਿਹਾ ਵੀ ਮੇਰੇ ਤੋਂ ਲੋਟ ਨਹੀਂ ਆਉਂਦੀ ਗੀ, ਬਣਾਈ ਨਹੀਂ ਜਾਂਦੀ ਗੀ ਵੀਡੀਓ। ਕੋਲਗੇਟ ਮੰਗਦੀ ਸੀਗੀ ਨਵੀਂ, ਮੈਂ ਕਿਹਾ ਚੱਲ ਅੱਜ ਦੇਖੂੰਗੀ ਜੇ ਦਵਾਈ ਮੈਂ ਲੈ ਲਈ ਕੇਰਾਂ। ਤੇ ਕੰਮ ਮੇਰਾ ਸਾਰਾ ਪਿਆ ਗਾ। ਰਸੋਈ 'ਚ ਤਾਂ ਖਲਿਆਰਾ ਐਂ ਪਿਆ ਪਿਆ ਜਿਵੇਂ ਵੀ ਨਾ ਦੋ ਤਿੰਨ ਦਿਨ ਹੋ ਗਏ ਭਾਂਡੇ ਧੋਤੇ ਨਹੀਂ, ਦਿਖਾਉਣੀ ਹੈਗੀ। ਤੇ ਇੱਧਰ ਆਪਾਂ ਨੇ ਦੁੱਧ ਗਰਮ ਧਰਿਆ ਸੀਗਾ ਤੇ ਜਮਾਂ ਮੇਰੀ ਹਾਲਤ ਠੀਕ ਨਹੀਂ ਗੀ, ਮੇਰਾ ਐਂ ਜੀ ਕਰਦਾ ਬਸ ਪੈ ਜਾ, ਲੱਤਾਂ ਬਾਹਾਂ ਦੁਖੀ ਜਾਂਦੀਆਂ ਹੈਗੀਆਂ ਤੇ ਪੇਟ ਦਰਦ ਕਰੀ ਜਾਂਦਾ ਗਾ ਗਰਮੀ ਨਾਲ। ਦੇਖੋ ਆਹ ਵਾਲੇ ਸਿੰਕ 'ਚ ਭਾਂਡੇ ਪਏ ਸੀ ਜਿਹੜੇ, ਤੇ ਉਹ ਵਾਲੇ ਨਾ ਮੈਂ ਉਹ ਇੱਧਰ ਰੱਖ ਤੇ ਮਾਂਜੇ ਹੋਏ ਸੀਗੇ ਤੇ ਕਿਰਲੀ ਦਾ ਬੱਚਾ ਸੀ ਉਹ ਫਿਰ ਮੈਂ ਕੱਢਿਆ, ਫਿਰ ਮੈਂ ਕਿਹਾ ਚੱਲ ਦੁਬਾਰੇ ਧੋ ਦੂੰਗੀ, ਨਾਲੇ ਸਿੰਕ ਧੋ ਦੂੰਗੀ। ਤੇ ਅੱਜ ਜਸ਼ਨ ਕੋਲੇ ਕੋਈ ਜਵਾਕ ਆਇਆ ਸੀਗਾ ਮੁੰਡਾ, ਤੇ ਉਹਦੇ ਵਾਸਤੇ ਤੇ ਜਸ਼ਨ ਵਾਸਤੇ ਬਣਾਇਆ ਸੀ ਜੂਸ, ਉਹਦਾ ਕਰਕੇ ਕੁਛ ਤਾਂ ਹੋ ਗਿਆ ਕੁਛ। ਇੱਕ ਆਹ ਧਾਮਾ ਦੁੱਧ ਵਾਲਾ ਕੈਨੀ ਹੈਗੀ। ਤੇ ਭਾਂਡੇ ਰਾ ਆਹ ਰਾਤ ਵਾਲੇ ਤਾਂ ਹੈ ਨਹੀਂ, ਰਾਤ ਨੂੰ ਤਾਂ ਮੈਂ ਧੋ ਕੇ ਪੈਂਦੀ ਹੈਗੀ। ਤੇ ਹੈਗੇ ਹੈਗੇ ਰੋਟੀ ਵਾਲੇ ਤੇ ਚਾਹ ਵਾਲੇ ਸੁਬਾਹ ਵਾਲੇ ਆ, ਕਿਉਂਕਿ ਮੇਰਾ ਚਿੱਤ ਨਹੀਂ ਸੀ ਠੀਕ ਤੇ ਮੇਰੇ ਤੋਂ ਕੋਈ ਕੰਮ ਨਹੀਂ ਹੋਇਆ, ਝਾੜੂ ਵੀ ਨਹੀਂ ਲੱਗਿਆ। ਆਹ ਦੇਖੋ ਸਾਰੇ। ਤੇ ਬਾਕੀ ਮਾੜਾ ਮੋਟਾ ਜਿਹਾ ਇੱਧਰ ਉੱਧਰ ਜਿਹੜਾ ਸਮਾਨ ਰੱਖ ਕੇ ਠੀਕ ਕਰਨ ਵਾਲਾ ਸੀ ਉਹ ਮੈਂ ਕਰਤਾ ਸੀਗਾ। ਤੇ ਗਰੇਸੀ ਵੀ ਹੁਣ ਠੀਕ ਹੈਗੀ ਤੇ ਅੱਜ ਇਹਨੂੰ ਵੀ ਦਵਾਈ ਹਜੇ ਮੈਂ ਦੇਣੀ ਹੈਗੀ। ਇੱਧਰੋਂ ਤਾਂ ਮੈਂ ਪਹਿਲਾਂ ਹੀ ਸੁਬਾਹ ਠੀਕ ਕਰ ਦਿੰਦੀ ਹੁੰਦੀ ਹਾਂ ਉੱਠਦੇ ਸਾਰ ਹੀ, ਮੈਂ ਕਿਹਾ ਨਾ ਫਿਰ ਵੀ ਸੋਹਣਾ ਲੱਗਦਾ ਸਦਿਆਂ ਸਦਿਆਂ ਠੰਡੇ ਠੰਡੇ। ਆਹ ਦੇਖੋ ਇੱਧਰ ਇੱਕ ਤਾਂ ਸਾਰਾ ਜਸ਼ਨ ਦਾ ਸਮਾਨ ਦੁਬਾਰਾ ਸੈੱਟ ਕਰਨ ਵਾਲਾ ਗਾ, ਉਹਦੇ ਟੇਚੀ 'ਚ ਪਾਉਣ ਵਾਲੇ ਆ ਕੱਪੜੇ। ਆਹ ਵਾਲੇ ਮੈਂ ਧੋਤੇ ਸੀ, ਆਹ ਸਲਾਬੇ ਸੀਗੇ, ਸ਼ਾਮ ਨੂੰ ਧੋਤੇ ਸੀ। ਤੇ ਫਿਰ ਮੈਂ ਕਿਹਾ ਚੱਲ ਵੀ ਇਹਨਾਂ ਨੂੰ ਮੈਂ ਖਿਲਾਰ ਕੇ ਜੇ ਪਾ ਦਿੰਦੀ ਹਾਂ। ਤੇ ਇਹ ਵੀ ਅੱਜ ਮੈਂ ਦਿਨੇ ਉੱਧਰ ਲੈ ਜੂੰਗੀ ਕਮਰੇ 'ਚ, ਉੱਧਰ ਮਾਰ ਦੂੰਗੀ ਇਹਦੀ ਤੈਅ। ਤੇ ਬਾਕੀ ਇੱਧਰੋਂ ਵੈਸੇ ਸਾਫ਼ ਆ, ਇਕੱਲੇ ਆਹ ਬੈੱਡ 'ਤੇ ਹੀ ਖਲਿਆਰਾ ਹੈਗਾ। ਤੇ ਹੁਣ ਮੈਂ ਫਟਾਫਟ ਪਹਿਲਾਂ ਮਾਂਜੂੰਗੀ ਭਾਂਡੇ।
ਜੀ ਸੈਲਫ ਵੀ ਆਪਾਂ ਨੇ ਸਾਫ਼ ਕਰਤੀ ਸੀ ਤੇ ਭਾਂਡੇ ਆਪਣੇ ਸਾਰੇ ਮਾਂਜੇ ਗਏ, ਸਿੰਕ ਵੀ ਸਾਫ਼ ਕਰਤਾ ਚੰਗੀ ਤਰ੍ਹਾਂ। ਭਾਂਡੇ ਤਾਂ ਬਾਹਲੇ ਲੱਗਦੇ ਸੀ ਕਿਉਂਕਿ ਮਾਂਜੇ ਵੇ ਵੀ ਮੈਨੂੰ ਮਾਂਜਣੇ ਪੈ ਗਏ, ਕਿਰਲੀ ਦਾ ਬੱਚਾ ਵਗ ਗਿਆ ਸੀ ਤੇ ਕੁੱਕਰ ਰਹਿ ਗਿਆ। ਕੁੱਕਰ ਵਾਲਾ ਪਾਣੀ ਡੋਲ ਕੇ ਮੈਂ ਬਾਹਰ ਤੇ ਫਿਰ ਧੋ ਦੂੰਗੀ ਉਹਨੂੰ ਕੁੱਕਰ ਨੂੰ। ਦੁੱਧ ਨੂੰ ਵੀ ਉਬਾਲਾ ਆ ਗਿਆ ਤੇ ਗੈਸ ਵੀ ਆਪਣਾ ਸਾਫ਼ ਹੋ ਗਿਆ। ਹੁਣ ਰਹਿ ਗਈ ਮੇਰੀ ਸਾਫ਼ ਸਫਾਈ ਤੇ ਨਵੀ ਮਾਰੀ ਜਾਂਦੀ ਹੈ ਕੱਪੜਾ ਤੇ ਨਹਾ ਵੀ ਲਈ ਨਵੀ। ਹੈਲੋ ਨਵੀ। ਹਾਂ, ਨਵੀ ਮੇਰੀ ਪੂਰੀ ਹੈਲਪ ਕਰਦੀ ਹੈ ਸਾਰੇ ਕੰਮਾਂ 'ਚ ਹੁਣ। ਤੇ ਅੱਜ ਤਾਂ ਮੈਂ ਠੀਕ ਨਹੀਂ, ਮੇਰਾ ਚਿੱਤ ਨਹੀਂ ਠੀਕ ਹੈ ਤੇ ਬਿਮਾਰ ਸੀਗੀ, ਤਾਂ ਕਰਕੇ ਵੀ ਜ਼ਿਆਦਾ ਕਰ ਦੂਗੀ ਹੁਣ ਇਹ। ਤੇ ਚਲੋ ਪਹਿਲਾਂ ਆਪਾਂ ਝਾੜੂ ਪੋਚਾ ਲਾ ਲਈਏ ਜਿੰਨਾ ਕੁ। ਹਾਂਜੀ, ਮੈਂ ਡੇਢ ਕੁ ਵਜੇ ਪੈ ਗਈ ਸੀਗੀ ਤੇ ਤਿੰਨ ਕੁ ਵਜੇ ਉੱਠੀ ਤੇ ਕੰਮ ਮੈਂ ਕੋਈ ਜ਼ਿਆਦਾ ਕੀਤਾ ਨੀਗਾ। ਤੇ ਹਲੇ ਵੀ ਮੈਂ ਮੈਨੂੰ ਨਾ ਐਂ ਹੋਇਆ ਪਿਆ ਵੀ ਮੈਂ ਪੈ ਜਾ ਬਸ, ਕੰਮ ਕਰਨ ਨੂੰ ਜੀਅ ਨਹੀਂ ਕਰਦਾ ਗਾ ਤੇ ਪਰ ਕੰਮ ਕਰਨਾ ਪਊਗਾ ਮੈਨੂੰ। ਤੇ ਹੁਣ ਮੈਂ ਕੱਪੜਿਆਂ ਦੀ ਮਾਰੂੰਗੀ ਤੈਅ ਤੇ ਫਿਰ ਕੋਈ ਦਾਲ ਸਬਜ਼ੀ ਦਾ ਦੇਖਦੇ ਹੈਗੇ। ਤੇ ਜਸ਼ਨ ਹਜੇ ਆਇਆ ਨੀਗਾ ਹਜੇ। ਤੇ ਅੱਜ ਸਾਡੇ ਲਾਈਟ ਵੀ ਨਹੀਂ ਹੈਗੀ ਸੀਗੀ, ਹੁਣ ਠੀਕ ਕਰਵਾਈ ਆ ਪੰਜ ਵਜੇ ਹੁਣ ਲਾਈਟ ਆਈ ਹੈ। ਬਿਨਾਂ ਲਾਈਟ ਤੋਂ ਹੀ ਬੈਠੇ ਰਹੇ ਅਸੀਂ। ਤੇ ਫਰਿੱਜ ਦਾ ਪਾਣੀ ਸੂਤ ਕੇ ਆਈ ਹੈਗੀ। ਫਰਿੱਜ ਮੈਂ ਜਿੱਦੇ ਵੀ ਫਰਿੱਜ ਬੰਦ ਕਰਦੀ ਉੱਦੇ ਲਾਈਟ ਨਹੀਂ ਹੁੰਦੀ ਗੀ। ਤੇ ਕੁਛ ਤਾਂ ਲਾਈਟ ਸਾਡੀ ਖਰਾਬ ਸੀ ਤੇ ਕੁਛ ਅੱਜ ਆਈ ਨਹੀਂ ਸੀਗੀ, ਲਾਈਟ ਖਰਾਬ ਹੀ ਸੀਗੀ ਮਤਲਬ। ਤੇ ਹੁਣ ਮੈਂ ਪਾਣੀ ਸਾਰਾ ਸੂਤ ਕੇ ਆਈ ਹੈਗੀ ਫਰਿੱਜ ਦਾ, ਥੱਲੇ ਸਾਰਾ ਪਾਣੀ ਪਾਣੀ ਹੋਇਆ ਪਿਆ ਸੀ ਰਸੋਈ 'ਚ। ਇੰਨੇ ਕੱਪੜੇ ਇਹਨਾਂ ਦੀ ਮਾਰੂੰਗੀ ਤੈਅ ਤੇ ਨਵੀਂ ਛਿੱਲੂਗੀ ਲਸਣ। ਨਵੀਂ ਵੀ ਸੌਂ ਗਈ ਸੀਗੀ। ਇਹਦਾ ਇਹ ਤੇ ਸਿਰ ਨਾ ਮੈਂ ਬਾਅਦ 'ਚ ਧੋਤਾ ਇਹਦਾ ਸਿਰ ਮੈਂ, ਹੈ ਨਾ, ਗਰਮੀ ਸੀਗੀ ਜਦੋਂ ਲਾਈਟ ਹੈ ਨਹੀਂ ਸੀ ਤੇ ਤਾਂ ਕਰਕੇ ਮੈਨੂੰ ਆਖਿਆ ਸਿਰ 'ਚ ਪਾਣੀ ਪਾ ਲਾ ਤੂੰ ਵੀ। ਮੈਂ ਕਿਹਾ ਲੈ ਮੈਂ ਤੈਨੂੰ ਨਵਾਵਾਂ ਸਿਰ, ਕੇਸੀ ਨਵਾਇਆ ਫਿਰ ਮੈਨੂੰ ਤੇ ਫਿਰ ਸਾਨੂੰ ਗਰਮੀ ਘੱਟ ਲੱਗੀ। ਤੇ ਹੁਣ ਆਪਾਂ ਤੈਅ ਮਾਰ ਲਈਏ ਕੱਪੜਿਆਂ ਦੀ। ਹਾਂਜੀ, ਜਸ਼ਨ ਲੈ ਕੇ ਆਇਆ ਹਰੀਆਂ ਮਿਰਚਾਂ ਤੇ ਆਪਣਾ ਹੈਗੇ ਹੈਗੇ ਚਿੱਪੜ ਤੇ ਪੁਦੀਨਾ। ਪੁਦੀਨਾ ਮੈਂ ਕੇਰਾ ਪਾਣੀ 'ਚ ਐਂ ਰੱਖਤਾ, ਮੁਰਝਾ ਜਿਹਾ ਗਿਆ ਸੀ। ਜਦੋਂ ਇਹ ਸਹੀ ਹੋ ਗਿਆ ਫਿਰ ਮੈਂ ਫਰਿੱਜ 'ਚ ਰੱਖ ਦੂੰਗੀ। ਹੁਣ ਮੈਂ ਪੁਦੀਨੇ ਵਾਲਾ ਪਾਣੀ ਬਣਾ ਕੇ ਦਿੰਦੀ ਹੈਗੀ। ਤੇ ਇੱਕ ਲੈ ਕੇ ਆਇਆ ਲਸਣ, ਇੱਕ ਗੁੱਟੀ ਲਸਣ ਦੀ ਤੇ ਥੋੜ੍ਹੀ ਜਿਹੀ ਹੈਗੀ ਹੈ ਸ਼ਾਇਦ ਹਲਦੀ। ਹਾਂਜੀ, ਇੱਕ ਚੀਜ਼ ਤਾਂ ਮੈਂ ਦਿਖਾਉਣੀ ਹੀ ਭੁੱਲ ਗਈ। ਜਸ਼ਨ ਨੂੰ ਮੈਂ ਕਿਹਾ ਕੇਕ ਕੂਕ ਤਾਂ ਨਹੀਂ ਲਿਆਉਣਾ ਗਾ, ਕੁਛ ਨਹੀਂ ਲਿਆਉਣਾ, ਪਰ ਉਹਨੂੰ ਪਤਾ ਸੀ ਮੰਮੀ ਨੂੰ ਆਹ ਮਠਿਆਈ ਜ਼ਿਆਦਾ ਪਸੰਦ ਹੈ ਤੇ ਫਿਰ ਉਹ ਇੱਕ ਡੱਬਾ ਆਹ ਲੈ ਕੇ ਆਇਆ, ਅੱਧਾ ਕਿੱਲੋ ਦਾ ਹੈਗਾ ਸ਼ਾਇਦ ਇਹ। ਤੇ ਚੱਲ ਬਹੁਤ ਧੰਨਵਾਦ ਮੇਰੇ ਪੁੱਤ ਦਾ। ਨਹੀਂ ਜਵਾਕ ਕਿੱਥੇ ਯਾਦ ਰੱਖਦੇ ਵੀ ਸਾਡੀ ਮਾਂ ਦਾ ਜਨਮ ਦਿਨ। ਤੇ ਹੁਣ ਮੈਂ ਬਣਾਉਂਗੀ ਉਹਦੇ ਵਾਸਤੇ ਨਿੰਬੂ ਪਾਣੀ। ਹਾਂਜੀ, ਆਪਣਾ ਨਿੰਬੂ ਪਾਣੀ ਬਣ ਕੇ ਹੋਇਆ ਤਿਆਰ। ਹੁਣ ਮੈਂ ਜਸ਼ਨ ਨੂੰ ਫੜਾ ਕੇ ਆਉਂਗੀ। ਹਾਂਜੀ, ਇੱਥੇ ਅਸੀਂ ਜਾ ਰਹੇ ਸੀ ਭਗਤੇ, ਜਸ਼ਨ ਵੀ ਨਾਲ ਸੀਗਾ। ਜਸ਼ਨ ਚਲਾਉਂਦਾ ਸੀ ਗੱਡੀ। ਜਸ਼ਨ ਵਾਸਤੇ ਲੈ ਕੇ ਆਉਣਾ ਸੀ ਥੋੜ੍ਹਾ ਜਿਹਾ ਸਮਾਨ।
ਜਿੱਦੇ ਜਸ਼ਨ ਆਇਆ, ਮੈਂ ਇੱਕ ਦਿਨ ਨਹੀਂ ਕੱਪੜਾ ਕੋਈ ਪ੍ਰੈਸ ਕੀਤਾ, ਰੁਮਾਲ ਵੀ ਨਹੀਂ, ਆਪੇ ਆਪਦੇ ਡੈਡੀ ਦੇ ਕੱਪੜੇ ਪ੍ਰੈਸ ਕਰਕੇ ਤਿਆਰ ਕਰਕੇ ਦੇ ਦਿੰਦੀ। ਇਹਨਾਂ ਤੇ ਟਾਈਮ ਬਹੁਤ ਲੱਗਦਾ ਚਿੱਟੇ ਕੱਪੜਿਆਂ ਤੇ। ਪਾਣੀ ਛਿੜਕ ਛਿੜਕ ਕੇ ਫੇਰ ਕਰਦਾ ਪ੍ਰੈਸ। ਜਸ਼ਨ ਦੇ ਜਾਣ ਦੀਆਂ ਬਸ ਹੋ ਰਹੀਆਂ ਤਿਆਰੀਆਂ। ਤੇ ਮੈਂ ਬਣਾ ਰਹੀ ਸੀਗੀ ਰੋਟੀ, ਮੈਂ ਆਟਾ ਗੁੰਨ੍ਹਦੀ ਹਾਂ, ਭਾਂਡੇ ਆਪਾਂ ਨੇ ਮਾਂਜਤੇ। ਤੇ ਨਵੀ ਵਾਸਤੇ ਮੈਂ ਬਣਾਈ ਸੀਗੀ ਕੁਲਫੀ। ਆ ਮੈਂ ਸੁਬਾਹ ਹੁਣੀ ਦੇਖ ਕੇ ਹਟੀ ਸੀਗੀ, ਆ ਹੁਣ ਮੇਰੇ ਤੋਂ ਕੱਢਦੀ ਤੋਂ ਪੈ ਗਈ ਆ ਬਰਫ ਜੀ। ਇਹਨੂੰ ਮੈਂ ਜਿਹੜਾ ਚਪਾਤੀ ਰੋਲ ਹੁੰਦਾ ਉਹ ਉੱਪਰ ਲਾਇਆ ਸੀਗਾ। ਤੇ ਆਹ ਕੁਲਫੀ ਆਪਾਂ ਨੇ ਘਰੇ ਬਣਾਈ ਹੈਗੀ, ਔਰੰਜ ਫਲੇਵਰ ਫਲੇਵਰ ਹੈ ਇਹਦਾ, ਔਰੰਜ ਫਲੇਵਰ ਹੈ ਇਹਦਾ। ਲੈ। ਹੂੰ ਕਿਵੇਂ ਨਾ ਵੀ ਟੇਸਟੀ ਹੈ। ਤੇਰੇ ਨਾਲ ਆਈ ਹੁੰਦਾ ਹੁੰਦਾਗਾ। ਨਵੀਂ ਕਰਨੀ ਕਰੇ। ਹਾਂਜੀ, ਜਸ਼ਨ ਦੀ ਜਿਹੜੀ ਤਿਆਰੀ ਸੀ ਉਹ ਅਸੀਂ ਕਰਤੀ ਤੇ ਉਹਦੀ ਪੈਕਿੰਗ ਹੋ ਗਈ ਹੈ। ਤੇ ਕਈ ਦਿਨ ਹੋ ਗਏ ਮੈਥੋਂ ਵੀਡੀਓ ਨਹੀਂ ਬਣਦੀ ਗੀ, ਕਿਉਂਕਿ ਮੇਰਾ ਜੀਅ ਨਹੀਂ ਕਰਦਾ ਸੀਗਾ ਵੀਡੀਓ ਬਣਾਉਣ ਦਾ। ਤੇ ਇੱਕ ਫਿਰ ਮੈਂ ਜਸ਼ਨ ਦਾ ਲੀੜਾ ਕੱਪੜਾ ਸਾਰਾ ਧੋ ਸਮਾ ਕੇ ਤਿਆਰ ਕਰਨਾ ਸੀ, ਅੱਜ ਉਹਦੀ ਪੈਕਿੰਗ ਹੋ ਗਈ ਹੈ। ਕੱਲ੍ਹ ਨੂੰ ਬਸ ਉਹਦੀ ਫਲਾਈਟ ਹੈਗੀ। ਤੇ ਇੱਕ ਮਹੀਨਾ ਸਾਡਾ ਕਿਵੇਂ ਲੰਘ ਗਿਆ ਸਾਨੂੰ ਪਤਾ ਹੀ ਨਹੀਂ ਲੱਗਿਆ ਉਹਦੇ ਨਾਲ। ਤੇ ਹੁਣ ਸਾਡਾ ਦਿਲ ਵੀ ਨਹੀਂ ਲੱਗਦਾ, ਤੇ ਪਰ ਭੇਜਣਾ ਪਊਗਾ ਹੈ ਨਾ, ਮਾਂ ਪਿਓ ਦੀ ਮਜਬੂਰੀ ਹੁੰਦੀ ਹੈਗੀ। ਤੇ ਦੋ ਤਿੰਨ ਵਾਰ ਮੇਰਾ ਮਨ ਜਿਹਾ ਵੀ ਖਰਾਬ ਹੋ ਗਿਆ, ਮੈਂ ਕਿਹਾ ਨਹੀਂ ਮੈਂ ਠੀਕ ਰਹਿਣਾ ਗਾ, ਕਿਉਂਕਿ ਵੀ ਜਵਾਕਾਂ ਨੂੰ ਹੈ ਨਾ ਭੇਜਣਾ ਤਾਂ ਔਖਾ ਹੁੰਦਾ ਗਾ। ਤੇ ਪਰ ਉਹਨਾਂ ਨੂੰ ਭੇਜਣਾ ਪਊਗਾ, ਕਿਉਂਕਿ ਚਲੋ ਬੱਚਿਆਂ ਨੇ ਅੱਗੇ ਵਧਣਾ, ਕੰਮ ਕਰਨਗੇ ਤਾਂ ਫੇਰ ਹੀ ਹੈਗਾ। ਮਨ ਫੇਰ ਵਾਰ-ਵਾਰ ਭਾਵੁਕ ਹੋ ਜਾਂਦਾ। ਜਿਹੜਾ ਮਾਂ ਨਾ ਉਹ ਬੱਚਿਆਂ ਨੂੰ ਖੁਸ਼ ਦੇਖਣ ਦੀ ਮਾਰੀ ਉਹ ਬਸ ਐਂ ਕਰੜੀ ਜਿਹੀ ਹੋ ਕੇ ਤੁਰੀ ਫਿਰਦੀ ਹੈਗੀ, ਤੇ ਪਰ ਵਿੱਚੋਂ ਬਿਲਕੁਲ ਉਹ ਹੋ ਜਾਂਦੀ ਹੈਗੀ ਵੀ ਉਹਦਾ ਦਿਲ ਨਹੀਂ ਕਰਦਾ ਗਾ ਵੀ ਕਿਹਨੂੰ ਕੀ ਦੱਸਾਂ ਤੇ ਕੀ ਹੈ ਉਹਦੇ ਢਿੱਡ 'ਚ।
ਤੇ ਚਲੋ ਕੋਈ ਗੱਲ ਨਹੀਂ, ਬੱਚਿਆਂ ਨੂੰ ਹੈ ਨਾ ਪਰਮਾਤਮਾ ਤਰੱਕੀ ਦੇਵੇ, ਤੰਦਰੁਸਤੀ ਰੱਖੇ। ਤੇ ਚਲੋ ਜਦੋਂ ਜਾ ਵੜੂਗਾ ਤੇ ਚਲੋ ਫੋਨ 'ਤੇ ਵਧੀਆ ਗੱਲਬਾਤ ਹੋ ਜਾਇਆ ਕਰੂਗੀ। ਹੁਣ ਵੀ ਹੁੰਦੀ ਰਹਿੰਦੀ ਹੈ, ਹਰਸ਼ ਨਾਲ ਵੀ ਵਧੀਆ ਗੱਲਬਾਤ ਹੁੰਦੀ ਹੈਗੀ। ਉਹਨੂੰ ਵੀ ਚਲੋ ਹੁਣ ਵਧੀਆ ਕੰਮ ਮਿਲ ਗਿਆ, ਪਹਿਲਾਂ ਉਹਨੂੰ ਵੀ ਕਿੰਨਾ ਟਾਈਮ ਕੰਮ ਨਹੀਂ ਮਿਲਿਆ ਸੀਗਾ। ਤੇ ਹੁਣ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।